ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕਿੱਥੇ ਰਹਿੰਦੇ ਸੀਗੇ? ਕਿੱਥੇ ਰਹਿ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਸੀਗਾ? ਕਿੱਥੇ ਕੀਤਾ ਸੀ? ਗੋਇੰਦਵਾਲ ਸਾਹਿਬ। ਕਿੱਥੇ ਕੀਤਾ ਸੀ? ਸੋ ਗੁਰੂ ਸਾਹਿਬ ਜੀ ਸੋਚਦੇ ਹੈ ਕਿ ਗੋਇੰਦਵਾਲ ਸਾਹਿਬ ਵਿਖੇ ਇੱਕ ਜਗ੍ਹਾ ਬਣਾਉਂਦੇ ਹੈ ਜਿੱਥੇ ਤੀਰਥ ਇਸ਼ਨਾਨ ਬਣਾਇਆ ਜਾਏਗਾ, ਤੀਰਥ ਸਥਾਨ ਬਣਾਇਆ ਜਾਏਗਾ, ਤਾਂ ਕਿ ਸੰਗਤਾਂ ਜਿਹੜੀਆਂ ਵੈ ਉੱਥੇ ਇਕੱਠੀਆਂ ਹੋ ਸਕਣ, ਸਿੱਖੀ ਦਾ ਹੋਰ ਵੀ ਪ੍ਰਚਾਰ ਜਿਹੜਾ ਉਹ ਵੱਧ ਸਕੇ। ਇੱਕ ਵੱਡਾ ਕੇਂਦਰ ਉੱਥੇ ਉਹ ਬਣਾਉਣਾ ਚਾਹੁੰਦੇ ਸੀਗੇ। ਸੋ ਗੁਰੂ ਸਾਹਿਬ ਜੀ ਨੇ ਉੱਥੇ ਬਾਉਲੀ ਸਾਹਿਬ ਉਸਾਰਨ ਦਾ ਜਿਹੜਾ ਵੈ ਉਹਨਾਂ ਨੇ ਇਹ ਆਪਣੇ ਮਨ ਦੇ ਵਿੱਚ ਸੋਚਿਆ ਤੇ ਸੰਗਤਾਂ ਦੇ ਨਾਲ ਉਹਨਾਂ ਨੇ ਸ਼ੇਅਰ ਕੀਤਾ ਕਿ "I want to make a Baoli Sahib here." ਤੇ ਸਾਰੀ ਸੰਗਤਾਂ ਜਿਹੜੀਆਂ ਵੈ ਉਹ ਸੁਣ ਕੇ ਬਹੁਤ ਖੁਸ਼ ਹੁੰਦੀਆਂ। ਜਿਹੜੀ ਉਹ ਬਾਉਲੀ ਸਾਹਿਬ ਹੈ, ਉਹ ਜਿਹੜਾ ਟੱਕ ਸੀਗਾ ਸ਼ੁਰੂ ਦੇ ਵਿੱਚ ਜਦੋਂ ਉਹਨਾਂ ਨੇ ਸ਼ੁਰੂ ਕਰਾਇਆ ਸੀਗਾ, ਉਹ ਬਾਬਾ ਬੁੱਢਾ ਜੀ ਤੋਂ ਟੱਕ ਲਗਵਾਇਆ ਸੀਗਾ। ਤੇ ਉਸ ਬਾਉਲੀ ਦੀਆਂ ਉਹਨਾਂ ਨੇ, ਵਾਹਿਗੁਰੂ, ਉਸ ਬਾਉਲੀ ਦੀਆਂ ਉਹਨਾਂ ਨੇ 84 ਪੌੜੀਆਂ ਬਣਵਾਈਆਂ ਸੀਗੀਆਂ। ਸੋ 84 ਪੌੜੀਆਂ ਜਿਹੜੀਆਂ ਸੀਗੀਆਂ, 84 ਪੌੜੀਆਂ ਦਾ ਮਹਾਤਮ ਹੈਗਾ, ਜਿਹੜੀਆਂ ਕਿ ਸਾਨੂੰ 84 ਲੱਖ ਜੂਨਾਂ ਵੈ, ਅਸੀਂ ਸੁਣਦੇ ਹੈਗੇ ਆ ਕਿ ਸਾਡੇ ਕਰਮਾਂ ਦੇ ਅਨੁਸਾਰ ਸਾਨੂੰ 84 ਲੱਖ ਜੂਨਾਂ ਭੋਗਣੀਆਂ ਪੈਂਦੀਆਂ। ਗੁਰੂ ਅਮਰਦਾਸ ਜੀ ਨੇ ਉਸ ਚੀਜ਼ ਨੂੰ ਸੌਖਾ ਕਰਨ ਲਈ ਜਿਹੜਾ ਵੀ ਸ਼ਰਧਾ ਭਾਵਨਾ ਨਾਲ ਉਸ ਜਗ੍ਹਾ ਤੇ ਜਾ ਕੇ ਉਹ 84 ਪੌੜੀਆਂ ਤੇ ਵਾਰੀ-ਵਾਰੀ, ਜਿਸ ਤਰ੍ਹਾਂ ਕਿ ਜਦੋਂ ਸਭ ਤੋਂ ਥੱਲੇ ਗਿਆ, ਬਾਉਲੀ ਸਾਹਿਬ ਵਿਖੇ ਇਸ਼ਨਾਨ ਕੀਤਾ, ਪਹਿਲੀ ਪੌੜੀ ਚੜ੍ਹਿਆ, ਉੱਥੇ ਖੜ੍ਹੇ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਫਿਰ ਵਾਪਸ ਜਾ ਕੇ ਇਸ਼ਨਾਨ ਕੀਤਾ, ਫਿਰ ਦੂਸਰੀ ਪੌੜੀ ਤੇ ਗਿਆ। ਜਿਹੜਾ ਵੀ ਕੋਈ 84 ਪੌੜੀਆਂ ਤੇ ਖੜ੍ਹੇ ਹੋ ਕੇ ਸ਼ਰਧਾ ਭਾਵਨਾ ਨਾਲ ਜਪਜੀ ਸਾਹਿਬ ਦਾ ਪਾਠ ਕਰੇਗਾ ਤੇ ਉਹਦੀ 84 ਲੱਖ ਜੂਨ ਜਿਹੜੀ ਹੈ ਉਹ ਕੱਟੀ ਜਾਏਗੀ। ਸੋ ਇਹ ਗੁਰਦੁਆਰਾ ਜਿਹੜਾ ਵੈ, ਗੁਰਦੁਆਰੇ ਦਾ ਨਾਮ ਹੈਗਾ Gurudwara Baoli Sahib. ਕੀ ਨਾਮ ਹੈ? ਸੋ ਜਦੋਂ ਵੀ ਤੁਸੀਂ ਇੰਡੀਆ ਜਾਓ, ਇੱਕ ਇਤਿਹਾਸਕ ਗੁਰਦੁਆਰਾ ਹੈਗਾ, ਤੁਸੀਂ ਉੱਥੇ ਜਾ ਕੇ ਦਰਸ਼ਨ ਜ਼ਰੂਰ ਕਰਨੇ ਹੈਗੇ ਹੈ। ਤੇ ਜਦੋਂ ਗੁਰਦੁਆਰੇ, ਉਸ ਬਾਉਲੀ ਸਾਹਿਬ ਦੀ ਉਸਾਰਨਾ ਕੀਤੀ ਸੀਗੀ ਗੁਰੂ ਰਾਮਦਾਸ ਜੀ, ਜਦੋਂ ਭਾਈ ਜੇਠਾ ਜੀ ਸੀਗੇ, ਉਹਨਾਂ ਨੇ ਵੀ ਹੁੰਮ ਹੁਮਾ ਕੇ ਸੰਗਤਾਂ ਦੇ ਨਾਲ ਮਿਲ ਕੇ ਉੱਥੇ ਸੇਵਾ ਕੀਤੀ ਸੀਗੀ। ਅੱਜ ਅਸੀਂ ਇੰਨਾ ਹੀ ਇਤਿਹਾਸ ਜਿਹੜਾ ਵੈ ਉਹ ਅਸੀਂ ਸੁਣਾਂਗੇ ਤੇ ਗੁਰੂ ਅਮਰਦਾਸ ਜੀ ਦਾ ਅਸੀਂ ਨਾਮ ਲਵਾਂਗੇ। ਸਾਰਿਆਂ ਦੀ ਆਵਾਜ਼ ਪਿੱਛੇ ਆਉਣੀ ਚਾਹੀਦੀ ਹੈ। ਅਸੀਂ ਅੱਖਾਂ ਬੰਦ ਕਰ ਸਕਦੇ ਹਾਂ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।